ਦੋਸਤੋ, ਪੰਜਾਬ ਦਾ ਦਿਲ ਚੰਡੀਗੜ੍ਹ ਤੇ ਪੰਜਾਬ ਦੀ ਯੂਨੀਵਰਸਿਟੀ ਪੀਯੂ ਹੁਣ ਵਿਵਾਦਾਂ ਦਾ ਕੇਂਦਰ ਬਣ ਗਈ ਆ। ਕੇਂਦਰ ਸਰਕਾਰ ਨੇ ਅਠਾਈ ਤਰੀਕ ਨੂੰ ਇੱਕ ਵੱਡਾ ਐਲਾਨ ਕਰਤਾ ਕਿ ਪੀਯੂ ਦੀ ਸੈਨੇਟ ਤੇ ਸਿੰਡੀਕੇਟ ਦੇ ਨਿਯਮ ਚੇਂਜ ਕਰ ਦਿੱਤੇ ਗਏ। ਸੈਨੇਟ ਮੈਂਬਰਸ਼ਿਪ ਜਿਹੜੀ ਕਿ ਪਹਿਲਾਂ ਨੱਬੇ ਮੈਂਬਰਾਂ ਦੀ ਸੀ, ਹੁਣ ਘਟਾ ਕੇ ਇਕੱਤੀ ਮੈਂਬਰਾਂ ਦੀ ਕਰ ਦਿੱਤੀ। ਇਸ ਤੋਂ ਵਿਵਾਦ ਹੋਰ ਉੱਠ ਗਿਆ। ਸਟੂਡੈਂਟਸ ਨੇ, ਅਧਿਆਪਕ ਤੇ ਸਮਾਜਿਕ ਸੰਸਥਾਵਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ, ਸੜਕਾਂ ਤੇ ਉਤਰੇ, ਪੀਯੂ ਦੇ ਵਿੱਚ ਧੱਕੇ ਨਾਲ ਦਾਖਲ ਹੋਏ। ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਪੁਲਿਸ ਲਾਈ ਗਈ, ਕੇਂਦਰ ਨੇ ਹਰਿਆਣੇ ਤੋਂ ਪੁਲਿਸ ਲਿਆ ਕੇ ਲਾ ਦਿੱਤੀ ਗਈ ਤੇ ਸਟੂਡੈਂਟਸ ਨੂੰ ਅੰਦਰ ਜਾਣ ਤੋਂ ਰੋਕਿਆ ਗਿਆ। ਪਰ ਸਟੂਡੈਂਟ ਕਿੱਥੇ ਮੰਨਦੇ ਆ? ਜਿਨ੍ਹਾਂ 'ਚ ਜਜ਼ਬੇ ਹੁੰਦੇ ਆ, ਉਹ ਕਿੱਥੇ ਰੁਕਦੇ ਆ? ਗੇਟ ਤੋੜ ਕੇ ਅੰਦਰ ਚਲੇ ਗਏ ਤੇ ਸਟੂਡੈਂਟ ਦਾ ਕਹਿਣਾ ਸੀ ਕਿ ਕੇਂਦਰ ਪੰਜਾਬ ਦੀਆਂ ਸੰਸਥਾਵਾਂ ਤੇ ਆਪਣਾ ਕੰਟਰੋਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਆ। ਹੁਣ ਲੱਗਦਾ ਸਾਰੇ ਪੰਜਾਬ ਨੂੰ ਇੱਕ ਹੋਣ ਦਾ ਸਮਾਂ ਆ ਗਿਆ ਵਾ, ਆਪਣੇ ਹੱਕਾਂ ਲਈ ਲੜਨ ਦਾ ਸਮਾਂ ਆ ਗਿਆ ਵਾ। ਹੁਣ ਦੇਖਦੇ ਆ ਕਿ ਇਹ ਵਿਵਾਦ ਕਿੱਧਰ ਨੂੰ ਜਾਂਦਾ ਵਾ ਤੇ ਇਹਦਾ ਹੱਲ ਕੀ ਨਿਕਲਦਾ।